ਪਿਸ਼ਾਵਰ ਦੇ ਕੋਲ ਇਸ ਦਰਿਆ ਦਾ ਨਾਂ ਅਟਕ ਪੈ ਗਿਆ। ਲੰਘਣਾ ਬੜਾ ਔਖਾ, ਹੁਣ ਅੱਸੀ ਫੁੱਟ ਗਹਿਰਾ ਪਾਣੀ ਕੌਣ ਲੰਘੇ, ਕਿਸ ਤਰ੍ਹਾਂ ਲੰਘੇ? ਇਸ ਵਾਸਤੇ ਦਾ ਨਾਂ ਅਟਕ ਪੈ ਗਿਆ। ਹਮਲਾ ਆਵਰਾਂ ਨੂੰ ਜੋ ਭਾਰਤ ਤੇ ਹਮਲਾ ਕਰਨ ਆਉਂਦੇ ਸਨ, ਇਹ ਦਰਿਆ ਰੋਕ ਦਿੰਦਾ ਸੀ, ਅਟਕਾ ਦਿੰਦਾ ਸੀ। ਇਹਦਾ ਨਾਂ ਅਟਕ ਪੈ ਗਿਆ। ਜਿਸ ਜਗ੍ਹਾ ਪਹਾੜਾਂ ਤੋਂ ਨਿਕਲ ਕੇ ਇਹ ਪਾਣੀ ਮਾੜੀ ਇੰਡਸ ਕੋਲ ਫੈਲਦਾ ਹੈ, ਸਿਕੰਦਰ ਦੀ ਸੈਨਾ ਪੈਦਲ ਉੱਥੋਂ ਲੰਘੀ, ਊਠਾਂ ਦੇ ਜਿਹੜੇ ਅਸਵਾਰ ਸਨ ਉੱਥੋਂ ਲੰਘੇ। ਪਰ ਜਿੱਥੇ ਇਸ ਦਰਿਆ ਦਾ ਨਾਂ ਅਟਕ ਹੈ, ਸਿਕੰਦਰ ਤੇ ਸਿਕੰਦਰ ਦੇ ਕੁਝ ਸਿਪਾਹੀ ਇੱਥੋਂ ਲੰਘੇ, ਘੋੜੇ ਤੇ ਅਸਵਾਰ ਹੋ ਕੇ ਘੋੜੇ ਨੇ ਤੈਰ ਕੇ ਸਿਕੰਦਰ ਨੂੰ ਪਾਰ ਕੀਤਾ। ਜਦ ਦਰਿਆਏ ਸਿੰਧ ਦੇ ਤੱਟ ਤੇ ਸਿਕੰਦਰ ਪਹੁੰਚੇ ਹੈ, ਇੱਕ ਸੰਨਿਆਸੀ, ਇੱਕ ਸਾਧੂ ਬੜੀ ਮਸਤੀ ਦੇ ਚ ਦਰਿਆ ਦੇ ਕਿਨਾਰੇ ਲੇਟਿਆ ਹੋਇਆ ਹੈ ਔਰ ਬੜੇ ਆਨੰਦ ਚ, ਬੜੀ ਮਸਤੀ ਚ। ਸਿਕੰਦਰ ਨੂੰ ਹੈਰਾਨਗੀ ਹੋਈ, ਕਿਨਾਰੇ ਕਿਨਾਰੇ ਮੇਰੀ ਇਤਨੀ ਸੈਨਾ ਲੰਘ ਕੇ ਗਈ ਏ, ਅੱਗੇ ਘੋੜ ਸਵਾਰ ਊਠ ਸਵਾਰ ਲੰਘ ਕੇ ਗਏ ਨੇ, ਇਤਨੀ ਪੈਦਲ ਸੈਨਾ ਲੰਘੀ ਹੈ ਔਰ ਇਤਨੀ ਧੂੜ ਉੱਡੀ ਹੈ, ਇਹਦੇ ਆਰਾਮ ਦੇ 'ਚ ਫਰਕ ਨਹੀਂ ਪਿਆ, ਇਹਦੇ ਟਿਕਾਊ ਦੇ 'ਚ ਫਰਕ ਨਹੀਂ ਪਿਆ। ਇਹਦੇ ਕੋਲ ਜ਼ਰਾ ਪੁੱਛੀਏ ਤੇ ਸਹੀ, ਗੱਲ ਕੀ ਹੈ। ਸਿਕੰਦਰ ਨੇ ਘੋੜੇ ਦੀ ਲਗਾਮ ਉਸ ਪਾਸੇ ਕੀਤੀ, ਖਿੱਚੀ, ਜਿੱਧਰ ਉਹ ਸਾਧੂ ਲੇਟਾ ਹੋਇਆ ਸੀ। ਕੋਲ ਪਹੁੰਚ ਕੇ ਅਜੇ ਇਸ ਨੇ ਕੁਝ ਪੁੱਛਣਾ ਹੀ ਹੈ, ਉਸ ਸਾਧੂ ਨੇ ਪਹਿਲੇ ਪੁੱਛ ਲਿਆ, ਸਿਕੰਦਰ ਕਿੱਥੇ ਚਲੇ ਹੈ, ਕਿੱਥੇ ਚਲੇ ਹੈ? ਤੋ ਸਿਕੰਦਰ ਵੀ ਸੋਚਦਾ, ਇਤਨਾ ਲੰਬਾ ਚੌੜਾ ਲਾਓ ਲਸ਼ਕਰ ਲੰਘਿਆ, ਖਬਰਾਂ ਤੇ ਪਹਿਲੇ ਪਹੁੰਚੀਆਂ ਨੇ, ਸਿਕੰਦਰ ਆ ਰਿਹਾ, ਇਹਨੂੰ ਵੀ ਪਤਾ ਚੱਲ ਗਿਆ ਹੋਣਾ। ਸਿਕੰਦਰ ਕਹਿੰਦਾ, ਫਕੀਰ ਸਾਈਂ, ਹਿੰਦੁਸਤਾਨ ਨੂੰ ਫਤਿਹ ਕਰਨ ਚੱਲੇ ਆ, ਫਤਿਹ ਕਰਨ, ਉਹਨੂੰ ਮੈਂ ਆਪਣੀ ਮੁੱਠੀ 'ਚ ਕਰ ਲੈਣਾ, ਕਾਬੂ ਕਰਨਾ। ਹੱਸ ਕੇ ਉਹ ਸਾਧੂ ਕਹਿੰਦਾ ਹੈ, ਜਦ ਤੂੰ ਹਿੰਦੁਸਤਾਨ ਨੂੰ ਜਿੱਤ ਲਏਗਾ ਫਿਰ ਕੀ ਕਰੇਗਾ? ਬੜਾ ਹੈਰਾਨ ਹੋਇਆ ਸਿਕੰਦਰ, ਇਹ ਤੇ ਸਵਾਲ ਅੱਗੇ ਚੱਲ ਪਿਆ। ਭਈ ਮੈਂ ਤੇ ਸੋਚਿਆ ਸੀ ਇਹਨੂੰ ਚੰਗਾ ਜਵਾਬ ਦਿੱਤਾ ਹੈ, ਖੜਕਦਾ ਹੋਇਆ ਜਵਾਬ ਦਿੱਤਾ ਹੈ, ਪਰ ਇਹਨੇ ਤੇ ਫਿਰ ਪ੍ਰਸ਼ਨ ਕਰ ਦਿੱਤਾ ਹੈ, ਜਦ ਤੂੰ ਹਿੰਦੁਸਤਾਨ ਨੂੰ ਜਿੱਤ ਲਵੇਂਗਾ ਫਿਰ ਕੀ ਕਰੇਗਾ?
ਉਹ ਫਕੀਰ ਕਹਿੰਦਾ, ਦੱਸ, ਜਵਾਬ ਦੇ। ਸਿਕੰਦਰ ਕਹਿੰਦਾ ਕਿ ਮੈਂ ਹੱਥ ਦੇ ਉੱਤੇ ਹੱਥ ਧਰ ਕੇ ਫਿਰ ਥੋੜੀ ਬੈਠਾਂਗਾ, ਮੈਂ ਹੋਰ ਮੁਲਕ ਫਤਿਹ ਕਰਾਂਗਾ। ਹੱਸ ਪਿਆ ਸੰਤ, ਕਹਿੰਦਾ ਸਿਕੰਦਰ ਇਹ ਦੱਸ, ਜੇ ਤੂੰ ਉਹ ਕਲਪਿਆ ਹੋਇਆ ਮੁਲਕ ਵੀ ਫਤਿਹ ਕਰ ਲਿਆ ਫਿਰ ਕੀ ਕਰੇਗਾ? ਸਿਆਣਾ ਬੜਾ ਸੀ ਸਿਕੰਦਰ, ਬੜੇ ਬੜੇ ਸਿਆਣੇ ਮਨੁੱਖ ਆਪਣੇ ਕੋਲ ਰੱਖਦਾ ਹੁੰਦਾ ਸੀ। ਇਹਨੇ ਸੋਚਿਆ ਤੇ ਸਵਾਲ ਚੱਲਦਾ ਹੀ ਰਹੇਗਾ, ਚੱਲਦਾ ਹੀ ਰਹੇਗਾ, ਚੱਲਦਾ ਹੀ ਰਹੇਗਾ। ਕਹਿੰਦੇ ਨੇ ਸਵਾਲ ਆਪਣੀ ਥਾਂ ਤੇ ਖੜਾ ਰਹਿੰਦਾ ਜਦ ਸਹੀ ਜਵਾਬ ਨਾ ਬਣੇ। ਬਿਮਾਰੀ ਆਪਣੀ ਥਾਂ ਤੇ ਖੜੀ ਰਹਿੰਦੀ ਹੈ ਜਿਤਨੇ ਚਿਰ ਤੱਕ ਸਹੀ ਇਲਾਜ ਨਾ ਹੋਵੇ, ਔਸ਼ਧੀ ਨਾ ਮਿਲੇ। ਸਿਕੰਦਰ ਨੇ ਹੁਣ ਸੋਚਿਆ ਐਸਾ ਜਵਾਬ ਦਿਆਂ ਇਹ ਫਿਰ ਇਹ ਪ੍ਰਸ਼ਨ ਨਾ ਕਰੇ। ਆਖਿਆ ਫਕੀਰ ਸਾਈਂ ਗੱਲ ਸੁਣੋ, ਜੇ ਉਹ ਮੁਲਕ ਵੀ ਮੈਂ ਫਤਿਹ ਕਰ ਲਿਆ ਫਿਰ ਮੈਂ ਸਾਰੀ ਦੁਨੀਆ ਫਤਿਹ ਕਰਾਂਗਾ। ਮੈਂ ਇੱਕ ਉਂਗਲ ਜ਼ਮੀਨ ਵੀ ਨਹੀਂ ਰਹਿਣ ਦਿਆਂਗਾ ਜੋ ਮੇਰੀ ਮੁੱਠੀ 'ਚ ਨਾ ਹੋਵੇ, ਮੇਰੇ ਕਾਬੂ 'ਚ ਨਾ ਹੋਵੇ। ਮੈਂ ਸਾਰੀ ਦੁਨੀਆ ਫਤਿਹ ਕਰਾਂਗਾ। ਅਦਕੀ ਉਹ ਫਕੀਰ ਬੜਾ ਹੱਸਿਆ ਔਰ ਜਿਉਂ ਹਾਸਾ ਉਸਦਾ ਰੁਕਿਆ ਤੇ ਕਹਿੰਦਾ ਸਿਕੰਦਰ ਚਲੋ ਮੰਨ ਲੈਂਦੇ ਆ, ਜੇ ਤੂੰ ਸਾਰੀ ਦੁਨੀਆ ਵੀ ਫਤਿਹ ਕਰ ਲਈ ਫਿਰ ਕੀ ਕਰੇਗਾ, ਫਿਰ ਕੀ ਕਰੇਗਾ? ਹੁਣ ਜਿਵੇਂ ਕੋਈ ਸ਼ਾਕ ਲੱਗਦਾ ਹੈ ਨਾ, ਇਸ ਤਰ੍ਹਾਂ ਉਸ ਨੂੰ ਲੱਗਿਆ ਹੈ ਮੈਂ ਤੇ ਸਮਝਦਾ ਸੀ ਚੁੱਪ ਕਰ ਜਾਏਗਾ, ਇਹ ਪ੍ਰਸ਼ਨ ਖਤਮ, ਇਹ ਤੇ ਪ੍ਰਸ਼ਨ ਆਪਣੀ ਥਾਂ ਤੇ ਬਣਿਆ। ਇਹ ਤੇ ਕਹਿੰਦਾ ਜਦ ਸਾਰੀ ਦੁਨੀਆ ਫਤਿਹ ਕਰ ਲਏਗਾ ਫਿਰ ਕੀ ਕਰੇਗਾ? ਪਤਾ ਹੈ ਸਿਕੰਦਰ ਨੇ ਕੀ ਆਖਿਆ, ਫਕੀਰਾ ਫਿਰ ਮੈਂ ਤੇਰੀ ਤਰ੍ਹਾਂ ਆਰਾਮ ਕਰਾਂਗਾ। ਤੇ ਫਕੀਰ ਹੱਸ ਕੇ ਕਹਿੰਦਾ ਹੈ ਮੂਰਖਾ ਇਤਨੇ ਪੁਆੜੇ ਪਾ ਕੇ ਆਰਾਮ ਕਰੇਗਾ? ਆਪਾਂ ਦੇਖ ਆਰਾਮ ਦੇ ਚ, ਆਰਾਮ ਦੇ ਚ, ਤੂੰ ਇਤਨੇ ਸਿਆਪੇ ਪਾ ਕੇ ਆਰਾਮ ਕਰੇਗਾ? ਤੇ ਸਾਡੇ ਕੋਲ ਆਰਾਮ ਹੈ। ਤੋ ਤੂੰ ਸਿਕੰਦਰ ਹੈ ਕਿ ਮੈਂ ਸਿਕੰਦਰ ਹਾਂ? ਤੂੰ ਜਗਤ ਜੇਤੂ ਹੈ ਕਿ ਮੈਂ ਜਗਤ ਜੇਤੂ ਹਾਂ? ਤੂੰ ਸਾਰੇ ਜਗਤ ਨੂੰ ਜਿੱਤ ਕੇ ਆਰਾਮ ਕਰੇਗਾ, ਮੈਂ ਆਰਾਮ ਦੇ ਚ ਹਾਂ। ਔਰ ਜੋ ਬਾਹਰ ਸੰਸਾਰ ਨੂੰ ਜਿੱਤਣਾ ਚਾਹੁੰਦੇ ਨੇ ਸਿਕੰਦਰ, ਆਰਾਮ ਉਹਨਾਂ ਨੂੰ ਕਦੀ ਨਸੀਬ ਨਹੀਂ ਹੋਇਆ। ਆਰਾਮ ਉਹਨਾਂ ਨੂੰ ਮਿਲਦਾ ਕਬਰ ਦੇ ਚ ਜਾਂ ਚਿਤਾ ਦੇ ਚ। ਸਿਕੰਦਰ ਵਾਪਸੀ ਤੇ, ਭਾਰਤ ਤੋਂ ਵਾਪਸੀ ਤੇ ਰਸਤੇ ਸਮੁੰਦਰ 'ਚ ਹੀ ਦਮ ਤੋੜ ਗਿਆ ਸੀ, ਸ਼ਿਪ ਦੇ 'ਚ ਹੀ, ਜਹਾਜ਼ ਦੇ 'ਚ ਹੀ ਮੌਤ ਹੋ ਗਈ ਸੀ। ਵਾਪਸ ਯੂਨਾਨ ਨਹੀਂ ਜਾ ਸਕਿਆ ਸੀ।
ਦਰਅਸਲ ਸਰੀਰ ਨੂੰ ਭਜਾਣਾ ਤੇ ਮਨ ਨੂੰ ਦੌੜਾਣਾ, ਇਹ ਤੇ ਬੰਦੇ ਨੂੰ ਜਾਚ ਆ ਗਈ ਹੈ, ਪਰ ਕੌਣ ਦੱਸੇ Parmatma ਨਿਹਚਲ ਹੈ, ਟਿਕਿਆ ਹੋਇਆ। ਮਨ ਨੂੰ ਟਿਕਾਣ ਦੀ ਜਾਚ ਨਹੀਂ ਆਈ। ਇਹ ਕੀਰਤਨ ਮਨ ਨੂੰ ਟਿਕਾਣ ਵਾਸਤੇ ਹੈ। ਵਾਹਿਗੁਰੂ ਵਾਹਿਗੁਰੂ ਦਾ ਜਪ ਮਨ ਨੂੰ ਟਿਕਾਣ ਵਾਸਤੇ ਹੈ। ਬਾਣੀ ਦਾ ਜਪ ਮਨ ਨੂੰ ਟਿਕਾਣ ਵਾਸਤੇ ਹੈ। ਪਰ ਕੀ ਕਰੀਏ, ਤਨ ਟਿਕ ਵੀ ਜਾਏ, ਮਨ ਨਹੀਂ ਟਿਕਦਾ। ਤੇ ਜਿਤਨੇ ਚਿਰ ਤੱਕ ਮਨ ਨਿਹਚਲ ਨਹੀਂ ਹੁੰਦਾ, ਟਿਕਦਾ ਨਹੀਂ, ਇਹ ਟਿਕੇ ਹੋਏ ਨਾਲ ਜੁੜ ਨਹੀਂ ਸਕਦਾ, ਕਿਉਂਕਿ ਪ੍ਰਭੂ ਟਿਕੇ ਹੋਇਆ ਹੈ, Parmatma ਨਿਹਚਲ ਹੈ, ਨਿਹਚਲ ਹੈ। ਨਿਹਚਲ ਨਾਲ ਜੁੜਨ ਵਾਸਤੇ ਮਨ ਨੂੰ ਨਿਹਚਲ ਕਰਨਾ ਪਏਗਾ। ਜਿਨ੍ਹਾਂ ਦਾ ਮਨ ਨਿਹਚਲ ਹੋ ਜਾਂਦਾ ਹੈ, ਉਹਨਾਂ ਦੀ ਜੀਵ ਆਤਮਾ ਦੀ ਬੂੰਦ ਇਸ ਤਰ੍ਹਾਂ Parmatma ਦੇ ਚ ਲੀਨ ਹੋ ਜਾਂਦੀ ਹੈ ਜਿਵੇਂ ਪਾਣੀ ਦੀ ਬੂੰਦ ਸਾਗਰ ਦੇ ਚ ਲੀਨ ਹੋ ਜਾਂਦੀ। ਇਸੇ ਨੂੰ ਕਿਹਾ, ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਐਸਾ ਜੋ ਸੰਪੂਰਨ ਮਨੁੱਖ ਹੈ, ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਉਹਦੇ ਛੇ ਲੱਛਣ ਨੇ। ਪਹਿਲੇ ਮੈਂ ਪੜ੍ਹ ਕੇ ਤੁਹਾਨੂੰ ਸਰਵਨ ਕਰਾ ਦਿਆਂ ਇਹ ਸ਼ਲੋਕ, ਫਿਰ ਇੱਕ ਇੱਕ ਲੱਛਣ ਦੀ ਵਿਆਖਿਆ। ਮੰਤਰ ਰਾਮ ਰਾਮ ਨਾਮੰ ਧਿਆਨੰ ਸਰਬਤਰ ਪੂਰਣੈ, ਦਿਆ ਗਿਆਨੰ ਸਮ ਦੁਖ ਸੁਖੰ ਜੁਗਤ ਨਿਰਮਲ ਨਿਰਵੈਰਣੈ, ਦਿਆਲੰ ਸਰਬਤਰ ਜੀ ਪੰਚ ਦੋਖ ਬਿਵਰਜਤੇ, ਭੋਜਨੰ ਗੋਪਾਲ ਕੀਰਤਨੰ ਅਲਿਪ ਮਾਇਆ ਜਲ ਕਮਲ ਰਹਤੇ, ਉਪਦੇਸ਼ੰ ਸਮਿੱਤਰ ਸਤਰੇ ਭਗਵੰਤ ਭਗਤ ਭਾਵਨੇ, ਪਰ ਨਿੰਦਾ ਨੈ ਸਰੋਤ ਸਰਵਣੰ ਆਪ ਤਿਆਗ ਸਗਲ ਰੇਣ ਕੇ, ਖਟ ਲਖਨ ਪੂਰਨ ਪੁਰਖੇ ਨਾਨਕ ਨਾਮ ਸਾਧ ਸਵਜਨੇ। ਸੱਤ ਪੰਕਤੀਆਂ ਦਾ ਇਹ ਸ਼ਲੋਕ ਹੈ। ਛੇ ਪੰਕਤੀਆਂ ਦੇ ਵਿੱਚ ਮਹਾਰਾਜ ਛੇ ਲੱਛਣ ਦੱਸਦੇ ਨੇ। ਖੱਟ ਲੱਖਣ, ਖੱਟ ਕਹਿੰਦੇ ਨੇ ਛੇ ਨੂੰ। ਇਹ ਛੇ ਲੱਛਣ ਜਿਹਦੇ ਚ ਹੋਣ, ਮਹਾਰਾਜ ਕਹਿੰਦੇ ਨੇ ਖੱਟ ਲਖਨ ਪੂਰਨ ਪੁਰਖ ਹੈ, ਉਹ ਪੂਰਨ ਪੁਰਖ ਹੈ, ਮੁਕੰਮਲ ਇਨਸਾਨ ਹੈ। ਖਟ ਲਖਨ ਪੂਰਨ ਪੁਰਖ ਹੈ, ਨਾਨਕ ਨਾਮ ਸਾਧ ਸਵਜਨੇ। ਪਹਿਲਾ ਲੱਛਣ ਮੰਤਰੰ ਰਾਮ ਰਾਮ ਨਾਮੰ ਧਿਆਨੰ ਸਰਬਤਰ ਪੂਰਨੇ। ਉਹ ਜੋ ਰਮਿਆ ਹੋਇਆ ਰਾਮ Parmatma ਹੈ, ਉਹਦਾ ਮੰਤਰ, ਮੰਤਰ ਕਹਿੰਦੇ ਨੇ ਬੋਲ ਨੂੰ, ਤੋ ਅਨੇਕਾਂ ਤਰ੍ਹਾਂ ਦੇ ਮੰਤਰ ਨੇ ਔਰ ਹਰ ਮੰਤਰ ਦੇ ਵਿੱਚ ਉਹ ਰਮਿਆ ਹੋਇਆ ਪ੍ਰਗਟ ਹੋ ਜਾਂਦਾ ਹੈ, ਸਮਝ ਆ ਜਾਂਦੀ। ਹਰ ਮੰਤਰ ਆਪਣੇ ਆਪ ਨੂੰ ਜਗਾਉਣ ਵਾਸਤੇ ਹੈ। ਸਿਮਰ ਸਿਮਰ ਗੁਰ ਸਤਿਗੁਰ ਆਪਣਾ, ਸੋਇਆ ਮਨ ਜਾਗਾਏ। ਵਾਹਿਗੁਰੂ ਵਾਹਿਗੁਰੂ ਦਾ ਜਪ ਵਾਹਿਗੁਰੂ ਨੂੰ ਸੁਣਾਉਣ ਵਾਸਤੇ ਨਹੀਂ ਹੈ, ਆਪਣੇ ਮਨ ਨੂੰ ਜਗਾਉਣ ਵਾਸਤੇ। ਜਿਤਨਾ ਮਨ ਜਾਗਦਾ ਜਾਏਗਾ ਉਤਨਾ ਪਤਾ ਚੱਲਦਾ ਜਾਏਗਾ, ਉਤਨਾ ਗਿਆਨ ਵੱਧਦਾ ਜਾਏਗਾ। ਇਸ ਵਾਸਤੇ ਗਿਆਨ ਦੀ ਕੋਈ ਸੀਮਾ ਨਹੀਂ ਹੈ, ਇਹ ਵੀ ਮੈਂ ਅਰਜ਼ ਕਰਦੇ ਹਾਂ।
ਜਦ ਕਹਿੰਦੇ ਨੇ ਫਲਾਣੇ ਅਵਤਾਰ ਨੇ ਇਹ ਆਖਿਆ, ਫਲਾਣੇ ਸੰਤ ਨੇ ਇਹ ਆਖਿਆ, ਫਲਾਣੇ ਸੰਤ ਨੇ ਇਹ ਆਖਿਆ, ਤਾਂ ਜਿਸ ਦਾ ਜਿਤਨਾ ਮਨ ਜਾਗਿਆ ਉਤਨੀ ਗੱਲ ਕਰੇਗਾ, ਔਰ ਕਿਤਨੀ ਗੱਲ ਕਰੇਗਾ। ਇਹਨੂੰ ਮਹਾਰਾਜ ਇੰਜ ਕਹਿੰਦੇ ਨੇ, ਆਪ ਆਪਣੇ ਬੁੱਧ ਹੈ ਜੇਤੀ, ਵਰਣਤ ਭਿੰਨ ਭਿੰਨ ਤੋਏ ਤੇਤੀ। ਇੱਕ ਅੰਦਾਜ਼ੇ ਦੇ ਮੁਤਾਬਕ ਪੰਜਾਹ ਤੋਂ ਵੀ ਵੱਧ ਟੀਕੇ ਨੇ ਜਪਜੀ ਸਾਹਿਬ ਦੇ। ਇੱਕ ਟੀਕਾ ਦੂਜੇ ਨਾਲ ਮੇਲ ਨਹੀਂ ਖਾਂਦਾ। ਉਦਾਸੀਆਂ ਦਾ ਟੀਕਾ, ਨਿਰਮਲਿਆਂ ਦਾ ਟੀਕਾ, ਫਰੀਦਕੋਟੀਆਂ ਦਾ ਟੀਕਾ ਜੋ ਮਹਾਰਾਜਾ ਫਰੀਦਕੋਟ ਨੇ ਕਰਵਾਇਆ ਸੀ ਸਾਰੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਟੀਕਾ, ਪ੍ਰਿੰਸੀਪਲ ਸਾਹਿਬ ਸਿੰਘ ਦਾ ਟੀਕਾ, ਭਾਈ ਵੀਰ ਸਿੰਘ ਦਾ ਟੀਕਾ, ਗਿਆਨੀ ਬਿਸ਼ਨ ਸਿੰਘ ਦਾ ਟੀਕਾ, ਪੰਡਿਤ ਗਣੇਸ਼ਾ ਸਿੰਘ ਜੀ ਦਾ ਟੀਕਾ, ਫਿਰ ਅਨਵਤੀਆਂ ਨੇ ਟੀਕੇ ਕੀਤੇ ਨੇ, ਸਵਾਮੀ ਕ੍ਰਿਸ਼ਨਾਨੰਦ ਦਾ ਟੀਕਾ, ਸੰਤ ਵਿਨੋਬਾ ਭਾਵੇ ਦਾ ਟੀਕਾ, ਆਚਾਰੀਆ ਰਜਨੀਸ਼ ਦਾ ਟੀਕਾ, ਸਾਰੇ ਟੀਕੇ ਮੇਲ ਨਹੀਂ ਖਾਂਦੇ। ਜੋ ਭਾਈ ਵੀਰ ਸਿੰਘ ਜੀ ਕਹਿੰਦੇ ਨੇ ਉਹ ਮੇਲ ਨਹੀਂ ਖਾਂਦੇ ਸਾਹਿਬ ਸਿੰਘ ਨਾਲ। ਜੋ ਸਾਹਿਬ ਸਿੰਘ ਕਹਿੰਦੇ ਨੇ ਉਹ ਫਰੀਦਕੋਟੀਆਂ ਦੇ ਟੀਕੇ ਨਾਲ ਮੇਲ ਨਹੀਂ ਖਾਂਦਾ। ਜੋ ਫਰੀਦਕੋਟੀਆਂ ਦਾ ਟੀਕਾ ਹੈ ਉਹ ਨਿਰਮਲਿਆਂ ਨਾਲ ਮੇਲ ਨਹੀਂ ਖਾਂਦਾ, ਤੇ ਜੋ ਨਿਰਮਲਿਆਂ ਦਾ ਟੀਕਾ ਹੈ ਸਵਾਮੀ ਕ੍ਰਿਸ਼ਨਾ ਨਾਲ ਨਾਲ ਮੇਲ ਨਹੀਂ ਖਾਂਦਾ, ਤੇ ਜੋ ਸਵਾਮੀ ਕ੍ਰਿਸ਼ਨਾਨੰਦ ਨੇ ਟੀਕਾ ਕੀਤਾ ਹੈ ਉਹ ਸੰਤ ਵਿਨੋਬਾ ਭਾਵੇ ਨਾਲ ਮੇਲ ਨਹੀਂ ਖਾਂਦਾ, ਔਰ ਜੋ ਸੰਤ ਵਿਨੋਬਾ ਭਾਵੇ ਨੇ ਜਪਜੀ ਸਾਹਿਬ ਦਾ ਟੀਕਾ ਕੀਤਾ ਹੈ ਉਹ ਰਜਨੀਸ਼ ਨਾਲ ਮੇਲ ਨਹੀਂ ਖਾਂਦਾ। ਰਜਨੀਸ਼ ਦਾ ਟੀਕਾ ਉਦਾਸੀਆਂ ਨਾਲ ਮੇਲ ਨਹੀਂ ਖਾਂਦਾ। ਤਾਂ ਹੁਣ ਕੀ ਆਖਾਂਗੇ, ਇੱਕ ਠੀਕ ਹੈ ਬਾਕੀ ਸਾਰੇ ਗਲਤ ਨੇ? ਨਹੀਂ, ਸਾਰੇ ਹੀ ਠੀਕ ਨੇ, ਸਭ ਠੀਕ ਨੇ। ਸਾਰਿਆਂ ਨੇ ਸਾਗਰ ਦੇ ਚੋਂ ਮੋਤੀ ਲਿਆਂਦੇ ਨੇ, ਪਰ ਕਿਸੇ ਨੇ ਕਿਸੇ ਜਗ੍ਹਾ ਤੋਂ ਲਿਆਂਦੇ ਨੇ, ਕਿਸੇ ਨੇ ਕਿਸੇ ਜਗ੍ਹਾ ਤੋਂ ਲਿਆਂਦੇ ਨੇ, ਲਿਆਂਦੇ ਸਾਗਰ ਦੇ ਚੋਂ ਨੇ। ਤੋ ਚੂੰਕਿ ਵੱਖ-ਵੱਖ ਥਾਵਾਂ ਤੋਂ ਲਿਆਂਦੇ ਨੇ ਤੋ ਵੱਖ-ਵੱਖ ਗੱਲ ਕਰਦੇ ਨੇ, ਅਲੱਗ-ਅਲੱਗ ਗੱਲ ਕਰਦੇ ਨੇ। ਜਦ ਪਹਿਲੀ ਦਫਾ ਸਾਰੇ ਟੀਕੇ ਮੈਂ ਪੜ੍ਹੇ, ਉਦੋਂ ਮੇਰਾ ਖਿਆਲ ਵੀ ਇਹੀ ਬਣਿਆ ਸੀ, ਇਹਨਾਂ 'ਚ ਇੱਕ ਠੀਕ ਹੋ ਸਕਦਾ, ਸਾਰੇ ਨਹੀਂ ਠੀਕ ਹੋ ਸਕਦੇ। ਪਰ ਮੈਂ ਇੰਨੀ ਅਰਜ਼ ਕਰਦਿਆਂ ਸਾਰੇ ਹੀ ਠੀਕ ਨੇ। ਆਪ ਆਪਣੇ ਬੁੱਧ ਹੈ ਜੇਤੀ, ਵਰਣਤ ਭਿੰਨ ਭਿੰਨ ਤੋਏ ਤੇਤੀ। ਭੁੱਲ ਕੇ ਵੀ ਕਦੀ ਕਿਸੇ ਨੂੰ ਗਲਤ ਕਰਾਰ ਦੇਣ ਦੀ ਕੋਸ਼ਿਸ਼ ਨਾ ਕਰਿਆ ਕਰੋ। ਜਿਸ ਦਾ ਜਿਤਨਾ ਮਨ ਜਾਗੇ ਉਤਨੀ ਗੱਲ ਕਰੇਗਾ, ਹੋਰ ਕਿਤਨੀ ਗੱਲ ਕਰੇਗਾ। ਜਿਹਦੇ ਕੋਲ ਜਿਤਨਾ ਭਾਂਡਾ ਹੈ ਉਹ ਸਾਗਰ ਦੇ ਚ ਉਤਨਾ ਹੀ ਪਾਣੀ ਲਿਆਏਗਾ, ਔਰ ਕੀ ਕਰੇਗਾ। ਇੱਕ ਕੋਲ ਕੌਲੀ ਹੈ, ਇੱਕ ਕੋਲ ਗਿਲਾਸ ਹੈ, ਇੱਕ ਕੋਲ ਲੋਟਾ ਹੈ, ਇੱਕ ਕੋਲ ਬਹੁਤ ਵੱਡਾ ਡੋਲ ਹੈ। ਜਿਹਦੇ ਕੋਲ ਜਿਤਨਾ ਭਾਂਡਾ ਹੈ ਉਤਨਾ ਲੈ ਆਇਆ ਹੈ। ਆਪ ਆਪਣੀ ਬੁੱਧ ਹੈ ਜੇਤੀ, ਵਰਣਤ ਭਿੰਨ ਭਿੰਨ ਤੋਏ ਤੇਤੀ। ਇੱਕ ਹਕੀਕਤ ਹੈ, ਸਚਾਈ ਹੈ, ਮੈਂ ਤੁਹਾਨੂੰ ਬਿਆਨ ਪਿਆ ਕਰਦਾ। ਤੀਹ ਪੈਂਤੀ ਸਾਲ ਪਹਿਲੇ ਜਪਜੀ ਸਾਹਿਬ ਦੀ ਮੈਂ ਵਿਆਖਿਆ ਕੀਤੀ ਸੀ, ਉਹਨੂੰ ਲਿਖਤੀ ਰੂਪ ਵੀ ਦਿੱਤਾ ਸੀ। ਬਾਅਦ ਵਿੱਚ ਮੈਂ ਉਹਨੂੰ ਛਾਪਿਆ ਨਹੀਂ ਹੈ। ਉਹ ਜੋ ਕੀਤੀ ਸੀ ਵਿਆਖਿਆ ਕੈਸਟਾਂ 'ਚ ਮੌਜੂਦ ਹੈ। ਫਿਰ ਮੈਂ ਦੁਬਾਰਾ ਕੀਤੀ, ਕਿਉਂ? ਉਹ ਤੀਹ ਪੈਂਤੀ ਸਾਲ ਜੋ ਪਹਿਲੇ ਹੈ ਕੀਤੀ ਸੀ, ਮਨ ਉਸ ਨਾਲ ਸਹਿਮਤ ਨਾ ਹੋਇਆ।
ਮੈਨੂੰ ਕਈਆਂ ਨੇ ਕਿਹਾ ਪਹਿਲੇ ਤੇ ਤੁਸੀਂ ਇਹ ਅਰਥ ਕੀਤੇ ਸਨ ਤੇ ਹੁਣ ਇਹ। ਮੈਂ ਕਿਹਾ ਜਦ ਚਾਰ ਸਾਲ ਦਾ ਮੈਂ ਹੁੰਦਾ ਸੀ ਉਦੋਂ ਮੈਂ ਕੱਪੜੇ ਹੋਰ ਪਾਉਂਦਾ ਸੀ, ਹੁਣ ਮੈਂ ਕੱਪੜੇ ਹੋਰ ਪਾਉਂਦਾ। ਉਹ ਚਾਰ ਸਾਲ ਵਾਲੇ ਕੱਪੜੇ ਹੁਣ ਮੈਨੂੰ ਫਿੱਟ ਨਹੀਂ ਆਉਂਦੇ, ਤੇ ਹੁਣ ਮੈਨੂੰ ਕੋਈ ਜ਼ਬਰਦਸਤੀ ਪਹਿਨਾਉਣ ਦੀ ਕੋਸ਼ਿਸ਼ ਕਰੇ ਤੇ ਕੱਪੜੇ ਫਟ ਤੇ ਜਾਣਗੇ, ਮੈਨੂੰ ਆਣਗੇ ਨਹੀਂ। ਆਪ ਆਪਣੀ ਬੁੱਧ ਹੈ ਜੇਤੀ। ਇਸ ਵਾਸਤੇ ਮੈਂ ਅਰਜ਼ ਕਰਾਂ, ਤੁਸੀਂ ਵਾਹਿਗੁਰੂ ਵਾਹਿਗੁਰੂ ਜਪੋ, ਅੱਜ ਜੋ ਰਸ ਆਇਆ ਕੱਲ ਕੁਝ ਹੋਰ ਆਏਗਾ। ਅੱਜ ਤੇ ਕੱਲ ਦੀ ਗੱਲ ਛੱਡੋ, ਛਿਨ ਛਿਨ ਦੇ ਚ ਰਸ ਕੁਝ ਹੋਰ ਆਏਗਾ। ਇੱਕ ਪਲ ਪਹਿਲੇ ਜੋ ਰਸ ਆਇਆ ਸੀ, ਇੱਕ ਪਲ ਬਾਅਦ ਦੇ ਚ ਕੁਝ ਰਸ ਹੋਰ ਆਏਗਾ, ਅਗਰ ਮਨ ਟਿਕ ਗਿਆ। ਇਸੇ ਨੂੰ ਸੰਤਾਂ ਨੇ ਕਹਿ ਦਿੱਤਾ, Parmatma ਤੇ ਕਦੀ ਪੁਰਾਣਾ ਹੁੰਦਾ ਹੀ ਨਹੀਂ, ਨਿਤ ਨਵਾਂ ਬਣਿਆ ਰਹਿੰਦਾ। ਸਾਹਿਬ ਮੇਰਾ ਨੀਤ ਨਵਾਂ ਸਦਾ ਸਦਾ ਦਾਤਾਰ, ਕਿਉਂਕਿ ਰਸ ਵੱਧਦਾ ਜਾਂਦਾ ਹੈ, ਵੱਧਦਾ ਜਾਂਦਾ ਹੈ, ਵੱਧਦਾ ਜਾਂਦਾ ਹੈ, ਕਿਧਰੇ ਅੰਤ ਆਉਂਦਾ ਹੀ ਨਹੀਂ। ਤੋ ਪਹਿਲਾ ਲੱਛਣ, ਛੇ ਲੱਛਣਾਂ ਦੇ ਚੋਂ ਪਹਿਲਾ ਲੱਛਣ, Parmatma ਦਾ ਨਾਮ ਉਹਦੀ ਰਸਨਾ ਤੇ ਵਸ ਗਿਆ ਹੋਵੇਗਾ। ਜ਼ਰੂਰੀ ਨਹੀਂ ਉੱਚੀ ਉੱਚੀ ਪੁਕਾਰ ਕੇ ਉਹ ਹਰ ਵਕਤ ਵਾਹਿਗੁਰੂ ਵਾਹਿਗੁਰੂ ਕਰਦਾ ਹੋਵੇਗਾ, ਕਰਦਾ ਵੀ ਹੋਵੇਗਾ, ਲੇਕਿਨ ਵਾਹਿਗੁਰੂ ਦੀ ਜ਼ਬਾਨ ਤੇ ਵਸ ਗਿਆ। ਪਹਿਚਾਣ ਕੀ ਹੋਵੇਗੀ? ਉਹ ਜਦ ਇੱਕ ਦਫਾ ਵਾਹਿਗੁਰੂ ਆਖੇਗਾ, ਇਤਨਾ ਰਸ ਨਾਲ ਭਰ ਜਾਏਗਾ, ਕਾਫੀ ਦੇਰ ਨਾਲ ਉਹਨੂੰ ਕਹਿਣ ਦੀ ਹਿੰਮਤ ਹੀ ਨਹੀਂ ਹੋਵੇਗੀ, ਕਹਿ ਹੀ ਨਹੀਂ ਸਕੇਗਾ।